ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਵੇਂ ਕਿ ਅਸੀਂ ਪਿਛਲੇ ਦਿਨਾਂ ਤੋਂ ਤੁਹਾਡੇ ਨਾਲ ਮੌਸਮ ਦੀ ਜਾਣਕਾਰੀ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਆ ਰਹੇ ਹਾਂ, ਤਾਂ ਉਸੇ ਤਰ੍ਹਾਂ ਅੱਜ ਵੀ ਆਪਾਂ ਜਿਹੜੀ ਮੌਸਮ ਦੀ ਲਾਈਵ ਤਾਜ਼ਾ ਅਪਡੇਟ ਹੈ ਜਿਹੜੀ, ਉਹ ਤੁਹਾਡੇ ਨਾਲ ਹੁਣੇ ਸਾਂਝੀ ਕਰਨ ਲੱਗੇ ਹਾਂ ਕਿ ਮੌਸਮ ਜਿਹੜਾ ਉਹ ਪਿਛਲੇ ਦਿਨਾਂ ਤੋਂ ਹੀ ਜਿਹੜਾ ਸਾਫ਼ ਤੇ ਖੁਸ਼ਕ ਚੱਲਦਾ ਆ ਰਿਹਾ, ਯਾਨੀ ਕਿ ਸੁੱਕੀ ਠੰਡ ਜਿਹੜੀ ਉਹ ਲਗਾਤਾਰ ਚੱਲਦੀ ਆ ਰਹੀ ਹੈ। ਤੇ ਅੱਜ ਰਾਤ ਨੂੰ ਵੀ ਮੌਸਮ ਜਿਹੜਾ ਠੀਕ ਠਾਕ ਹੀ ਰਹੂਗਾ। ਤੇ ਉਹਦੇ ਦੀ ਗੱਲਬਾਤ ਕਰਨ ਤੋਂ ਪਹਿਲਾਂ, ਕਿਉਂਕਿ ਅੱਜ ਦਿਨ ਜਿਹੜਾ ਛਿਪ ਚੁੱਕਿਆ, ਯਾਨੀ ਕਿ ਲੰਘ ਚੁੱਕਿਆ ਪੰਜ ਤਰੀਕ ਦਾ, ਰਾਤ ਸ਼ੁਰੂ ਹੋ ਚੁੱਕੀ ਹੈ, ਤੇ ਇਸ ਕਰਕੇ ਜਿਹੜਾ ਰਾਤ ਦਿਨ ਦਾ ਮੌਸਮ ਸੀ ਉਹ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਿਹਾ। ਨੀਲਾ ਜਿਹੜਾ ਅਸਮਾਨ ਚਮਕਦਾ ਹੋਇਆ ਨਜ਼ਰ ਆਇਆ ਤੇ ਧੁੱਪ ਵੀ ਠੀਕ ਠਾਕ ਰਹੀ ਹੈ। ਠੰਡੀਆਂ ਹਵਾਵਾਂ ਉੱਤਰ ਪੱਛਮੀ ਚੱਲਦੀਆਂ ਰਹੀਆਂ ਨੇ, ਜਿਨ੍ਹਾਂ ਦੇ ਨਾਲ ਠੰਡ ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਹੈ ਜਿਹੜੀ ਉਹ ਦਿਨੋਂ ਦਿਨ ਹੁੰਦੀ ਜਾ ਰਹੀ ਹੈ। ਯਾਨੀ ਕਿ ਦਿਨ ਦੇ ਤਾਪਮਾਨ ਸੀ ਜਿਹੜੇ ਉਹ ਬਾਈ ਤੇਈ ਡਿਗਰੀ ਦੇ ਕਰੀਬ ਲੈ ਕੇ ਚੌਵੀ, ਪੱਚੀ, ਛੱਬੀ ਡਿਗਰੀ ਤੱਕ ਵੱਧ ਤੋਂ ਵੱਧ ਜਾ ਰਹੇ ਨੇ, ਇਸ ਤੋਂ ਜ਼ਿਆਦਾ ਤਾਪਮਾਨ ਨਹੀਂ ਹੈਗੇ ਜੀ। ਕਿਉਂਕਿ ਜਿਉਂ-ਜਿਉਂ ਧੁੰਦਾਂ ਪੈਣਗੀਆਂ ਤਾਂ ਤਿਉਂ-ਤਿਉਂ ਜਿਹੜੇ ਤਾਪਮਾਨ ਹੋਰ ਡਾਊਨ ਹੁੰਦੇ ਜਾਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਬਾਕੀ ਰਾਤਾਂ ਦੇ ਤਾਪਮਾਨ ਜਿਹੜੀ ਲੰਘੀ ਰਾਤ ਸੀ ਉਸ ਦੇ ਵਿੱਚ ਵੀ ਤਾਪਮਾਨ ਤਿੰਨ ਪੁਆਇੰਟ ਪੰਜ ਤੋਂ ਲੈ ਕੇ ਜਾਂ ਚਾਰ ਪੁਆਇੰਟ ਪੰਜ ਤੋਂ ਲੈ ਕੇ ਇਸ ਤਰ੍ਹਾਂ ਜਿਹੜਾ ਬਣਿਆ ਹੋਇਆ ਤਾਪਮਾਨ ਸੀ। ਘੱਟ ਤੋਂ ਘੱਟ ਤਾਪਮਾਨ ਸੀ ਤਿੰਨ ਤੋਂ ਲੈ ਕੇ ਪੰਜ ਡਿਗਰੀ ਤੱਕ, ਜਿਹੜਾ ਵੱਧ ਤੋਂ ਵੱਧ ਤਾਪਮਾਨ ਸੀ ਉਹ ਸੱਤ ਤੋਂ ਅੱਠ ਡਿਗਰੀ ਨੌ ਦੇ ਵਿੱਚ ਦਰਜ ਕੀਤਾ ਗਿਆ ਵੱਖ-ਵੱਖ ਥਾਵਾਂ ਦਾ ਤੇ ਵੱਖ-ਵੱਖ ਜ਼ਿਲ੍ਹਿਆਂ ਦਾ ਜੀ। ਤੇ ਉਸੇ ਤਰ੍ਹਾਂ ਜਿਹੜਾ ਮੌਸਮ ਦੋਸਤੋ ਅੱਜ ਰਾਤ ਦਾ, ਉਹ ਆਮ ਤੌਰ ਤੇ ਖੁਸ਼ਕ, ਮੈਂ ਪਹਿਲਾਂ ਹੀ ਦੱਸ ਚੁੱਕਿਆ ਤੁਹਾਨੂੰ, ਸਾਫ਼ ਰਹੂਗਾ, ਪਰ ਬੱਦਲਾਂ ਦੀ ਆਵਾਜਾਈ ਕਿਤੇ ਕਿਤੇ ਜ਼ਰੂਰ ਬਣਦੀ ਹੋਈ ਨਜ਼ਰ ਆ ਰਹੀ ਹੈ। ਬੱਦਲ ਲੰਘਦੇ ਹੋਏ ਨਜ਼ਰ ਆ ਰਹੇ ਨੇ, ਕਿਤੇ ਬੱਦਲ ਲੰਘ ਸਕਦੇ ਨੇ ਅੱਧੀ ਰਾਤ ਤੋਂ ਬਾਅਦ, ਕਿਤੇ ਅੱਧੀ ਰਾਤ ਤੋਂ ਪਹਿਲਾਂ। ਇਸ ਤਰ੍ਹਾਂ ਬੱਦਲਾਂ ਦੀ ਆਵਾਜਾਈ ਜਿਹੜੀ ਆਪਾਂ ਨੂੰ ਰਾਤ ਨੂੰ ਦੇਖਣ ਨੂੰ ਮਿਲੂਗੀ, ਕਿਉਂਕਿ ਇਸ ਸਮੇਂ ਮੌਸਮ ਜਿਹੜਾ ਠੀਕ ਠਾਕ ਆ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਉੱਤਰ ਪੱਛਮੀ ਹਵਾਵਾਂ ਚੱਲ ਰਹੀਆਂ ਨੇ। ਪਰ ਇੱਕ ਸਿਸਟਮ ਹੈ ਜਿਹੜਾ ਬਣਿਆ ਹੋਇਆ, ਉਹ ਪੰਜ, ਛੇ, ਸੱਤ ਤਰੀਕ ਦੇ ਵਿੱਚ ਨੇੜੇ ਤੇੜੇ ਜਿਹੜਾ ਪੰਜਾਬ ਦੇ ਉੱਤੋਂ ਦੀ ਗੁਜ਼ਰ ਲੰਘਦਾ ਪਹਾੜੀ ਖੇਤਰਾਂ ਦੇ ਵਿੱਚ ਬਣਿਆ ਹੋਇਆ ਸੀ। ਉਹਦੇ ਨਾਲ ਕੱਲ੍ਹ ਨੂੰ ਛੇ ਤਰੀਕ ਨੂੰ ਪੰਜਾਬ ਦੇ ਵਿੱਚ ਕਿਤੇ ਕਿਤੇ ਬੱਦਲ ਜ਼ਰੂਰ ਦਿਸਣਗੇ ਤੇ ਉਸ ਤੋਂ ਬਾਅਦ ਸੱਤ ਤਰੀਕ ਨੂੰ ਵੀ ਜਿਹੜੇ ਬੱਦਲ ਉਸ ਸਿਸਟਮ ਦੇ ਨਾਲ ਦਿਖਾਈ ਦੇਣਗੇ। ਪਰ ਮੀਂਹ ਦੇ ਚਾਂਸ ਤੁਸੀਂ ਬਹੁਤ ਸਾਰੇ ਚੈਨਲਾਂ ਦੇ ਉੱਤੇ ਦੇਖੋਗੇ, ਥੰਬਨੇਲ ਲੱਗਿਆ ਹੋਊਗਾ ਭਾਰੀ ਮੀਂਹ, ਤੂਫਾਨ, ਝੱਖੜ, ਹਨੇਰੀ। ਉਸ ਥੰਬਨੇਲ ਦੇ ਵਿੱਚ ਕਿੰਨੀ ਕੁ ਸੱਚਾਈ ਆ ਉਹ ਅਸੀਂ ਨਹੀਂ ਕਹਿ ਸਕਦੇ ਜੀ ਕੁਝ ਵੀ, ਉਹ ਕੁਦਰਤ ਜਾਣਦਾ ਜਾਂ ਉਹ ਜਾਣਦੇ ਨੇ। ਠੀਕ ਆ ਜੀ, ਅਸੀਂ ਇੰਨਾ ਕੁ ਦੱਸ ਸਕਦੇ ਜਿੰਨਾ ਕੁ ਸਿਸਟਮ ਬਾਰੇ ਸਾਨੂੰ ਪਤਾ ਲੱਗਿਆ ਜਾਂ ਅਸੀਂ ਜਿੰਨਾ ਕੁ ਦੇਖਿਆ ਸੈਟਲਾਈਟ ਦੇ ਵਿੱਚ, ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਵਿੱਚ ਇੱਕ ਸਿਸਟਮ ਪਹਾੜੀ ਇਲਾਕੇ ਦੇ ਉੱਪਰਲੇ ਖੇਤਰ ਦੇ ਵਿੱਚ ਬਣਿਆ ਹੋਇਆ, ਜਿੱਥੇ ਯਾਨੀ ਕਿ ਲਦਾਖ ਦੇ ਖੇਤਰ ਨੇ, ਜੰਮੂ ਤੋਂ ਉੱਪਰਲੇ ਹਿੱਸਿਆਂ ਦੇ ਵਿੱਚ ਤੇ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਸਿਸਟਮ ਜਿਹੜਾ ਬਣਿਆ ਹੋਇਆ। ਉਸ ਸਿਸਟਮ ਦੇ ਨਾਲ ਪੰਜਾਬ ਦੇ ਕੁਝ ਕੁ ਮੈਦਾਨੀ ਖੇਤਰਾਂ ਦੇ ਵਿੱਚ ਪੰਜ, ਛੇ ਤੇ ਸੱਤ ਤਰੀਕ ਨੂੰ ਜਿਹੜਾ ਥੋੜ੍ਹਾ ਬਹੁਤ ਬੱਦਲਵਾਈ ਕੂਚ ਕਰਕੇ ਪੰਦਰਾਂ ਤੋਂ ਦਸ ਪਰਸੈਂਟ, ਸੌਰੀ ਪੰਦਰਾਂ ਤੋਂ ਵੀਹ ਪਰਸੈਂਟ, ਵੀਹ ਤੋਂ ਪੱਚੀ ਪਰਸੈਂਟ ਜਿਹੜੇ ਚਾਂਸ ਕਿਤੇ ਹਲਕੀ ਫੁਲਕੀ ਕਿਣਮਣ ਕਣੀ ਜਾਂ ਬੂੰਦਾਬਾਂਦੀ ਦੇ ਹੋ ਸਕਦੇ ਨੇ, ਕੋਈ ਜ਼ਿਆਦਾ ਨਹੀਂ ਹੈਗੇ। ਠੀਕ ਆ ਜੀ, ਉਹ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਹੋ ਸਕਦੇ ਨੇ, ਕਿਉਂਕਿ ਜ਼ਿਆਦਾਤਰ ਉਹ ਇਹ ਸਿਸਟਮ ਜਿਹੜਾ ਪਹਾੜੀ ਖੇਤਰਾਂ ਵਾਲੀ ਸਾਈਡ ਬਣਿਆ ਹੋਇਆ ਤੇ ਦੂਸਰਾ ਸਿਸਟਮ ਜਿਹੜਾ ਲੰਘ ਰਿਹਾ ਉਹ ਸਿਸਟਮ ਆਪਾਂ ਨੂੰ ਲਹਿੰਦੇ ਵਾਲੀ ਸਾਈਡ ਯਾਨੀ ਕਿ ਰਾਜਸਥਾਨ ਦੇ ਉੱਪਰਲੇ ਖੇਤਰਾਂ ਦੇ ਵਿੱਚ ਨਜ਼ਰ ਆ ਰਿਹਾ, ਰਾਜਸਥਾਨ ਦੇ ਉੱਪਰਲੇ ਖੇਤਰਾਂ ਦੇ ਵਿੱਚ ਲਹਿੰਦੇ ਵਾਲੀ ਸਾਈਡ। ਪਰ ਉਸ ਦਾ ਪ੍ਰਭਾਵ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੂਗਾ, ਕਿਉਂਕਿ ਉਹ ਬੱਦਲਵਾਈ ਹੀ ਕੂਚ ਕਰਦੇ ਹੋਏ ਨਜ਼ਰ ਆਉਣਗੇ ਉਸ ਸਿਸਟਮ ਦੇ ਨਾਲ, ਉਹ ਬੱਦਲ ਲੰਘਦੇ ਹੋਏ ਨਜ਼ਰ ਆਉਣਗੇ ਆਪਾਂ ਨੂੰ ਪੰਜਾਬ ਦੇ ਉੱਤੋਂ ਦੀ, ਕਿਉਂਕਿ ਜੇਕਰ ਉਹਨਾਂ ਦੀ ਦਿਸ਼ਾ ਬਦਲਦੀ ਆ ਤਾਂ ਉਹ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਦੇ ਵਿੱਚ ਦੀ ਕੂਚ ਕਰਕੇ ਐਮਪੀ, ਯੂਪੀ ਯੂਪੀ ਵੱਲ ਨੂੰ ਜਿਹੜੇ ਮੂਵ ਕਰਨਗੇ। ਪਰ ਮੀਂਹ ਵਾਲੇ ਹਾਲਾਤ ਹਜੇ ਤੱਕ ਕਿਸੇ ਵੀ ਇਲਾਕੇ ਦੇ ਵਿੱਚੋਂ ਜਾਂ ਕਿਸੇ ਵੀ ਸੈਟਲਾਈਟ ਦੇ ਵਿੱਚੋਂ ਜਾਣਕਾਰੀ ਨਹੀਂ ਪ੍ਰਾਪਤ ਹੋਈ ਜੀ। ਜੇਕਰ ਨਵੀਂ ਜਾਣਕਾਰੀ ਆਉਂਦੀ ਆ ਕੋਈ ਤਾਂ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਲਾਈਵ ਹੋ ਕੇ ਜਾਣਕਾਰੀ ਸਾਂਝੀ ਕਰ ਦੇਵਾਂਗੇ। ਤੇ ਸਵੇਰੇ ਥੋੜ੍ਹੀ ਬਹੁਤ ਧੁੰਦ ਆ ਜਿਹੜੀ ਉਹ ਦੇਖਣ ਨੂੰ ਜ਼ਰੂਰ ਮਿਲ ਸਕਦੀ ਹੈ ਕਿਤੇ ਨਾ ਕਿਤੇ, ਜਿਹੜੀ ਉਸ ਬਾਰੇ ਧੁੰਦ ਬਾਰੇ ਅਪਡੇਟ ਜ਼ਰੂਰ ਆ ਸਕਦੀ ਹੈ, ਕਿਉਂਕਿ ਧੁੰਦ ਬੱਦਲਾਂ ਦੀ ਆਵਾਜਾਈ ਜਿਹੜੀ ਰਾਤ ਅੱਧੀ ਰਾਤ ਤੋਂ ਬਣੂਗੀ ਉਸ ਦੇ ਵਿੱਚ ਆ ਸਕਦੀ ਆ। ਗੁਰਪ੍ਰੀਤ ਸਿੰਘ ਜੀ ਜੁੜੇ ਨੇ ਸਾਡੇ ਨਾਲ, ਬਹੁਤ ਸਰਨ ਸਾਹਿਬ, ਤਾਂ ਬਹੁਤ ਬਹੁਤ ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਮੇਰੇ ਨਾਲ ਜੁੜੇ, ਤੁਸੀਂ ਕਮੈਂਟ ਕੀਤਾ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਕਿਉਂਕਿ ਬਹੁਤ ਸਾਰੇ ਸੱਜਣਾ ਮਿੱਤਰਾਂ ਨੂੰ ਕਹੀਦਾ ਕਿ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਡੀ ਜਿਹੜੀ ਇਨ ਇਸ ਚੀਜ਼ ਦੇ ਉੱਤੇ ਕੰਮ ਕਰਨ ਦਾ ਜਿਹੜਾ ਸਾਡਾ ਮਨੋਬਲ ਆ ਉਹ ਹੋਰ ਵੱਧਦਾ ਜਾਏ, ਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਸਾਨੂੰ ਸਪੋਰਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਦੇਖੋ ਅਰਨਿੰਗ ਇੰਨੀ ਜ਼ਿਆਦਾ ਨਹੀਂ ਹੈਗੀ ਜੀ ਕਿ ਅਸੀਂ ਬਹੁਤ ਜ਼ਿਆਦਾ ਹਜੇ ਕੁਆਲਿਟੀ ਦੀ ਤੁਹਾਨੂੰ ਦੇ ਸਕੀਏ। ਜਦੋਂ ਕੁਆਲਿਟੀ ਬਣਨ ਲੱਗ ਗਈ, ਸੌਰੀ ਅਰਨਿੰਗ ਹੋਣ ਲੱਗ ਗਈ, ਇਹਨਾਂ ਚੀਜ਼ਾਂ ਤੋਂ ਵਧੀਆ ਕਮਾਈ ਹੋਣ ਲੱਗ ਗਈ, ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਇਹ ਹੋਰ ਕੁਆਲਿਟੀ ਜਿਹੜੀ ਵਧੀਆ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਜਿਹੜੀ ਦਿਖਾਉਂਦੇ ਰਿਹਾ ਕਰਾਂਗੇ। ਪਰ ਆਪਾਂ ਕਦੇ ਵੀ ਕਿਸੇ ਨੂੰ ਝੂਠੀ ਜਾਣਕਾਰੀ ਦੇਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਜਿੰਨੀ ਕੁ ਜਾਣਕਾਰੀ ਮੈਨੂੰ ਪਤਾ ਲੱਗਦੀ ਹੈ ਉਹ ਤੁਹਾਡੇ ਤੱਕ ਪਹੁੰਚਾਉਣਾ। ਦੋਸਤੋ ਤੁਸੀਂ ਬਹੁਤ ਸੋਹਣੀ ਜਾਣਕਾਰੀ ਦਿੰਦੇ ਹੋ, thank you ਵੀਰੇ, ਧੰਨਵਾਦ, ਤੁਹਾਨੂੰ ਸਲੂਟ ਹੈ। ਦੇਖੋ ਕਿਉਂਕਿ ਆਪਾਂ ਕਦੇ ਫੇਕ ਨਹੀਂ ਕਹਿੰਦੇ, ਆਪਾਂ ਜਿੰਨੀ ਕੁ ਜਾਣਕਾਰੀ ਪ੍ਰਾਪਤ ਹੁੰਦੀ ਆ ਉਨੀ ਕੁ ਤੁਹਾਡੇ ਨਾਲ ਦੱਸਦੇ ਹਾਂ ਜੀ, ਕਿਉਂਕਿ ਤੁਹਾਡੇ ਵਰਗੇ ਦੋਸਤਾਂ ਮਿੱਤਰਾਂ ਦਾ, ਭਰਾਵਾਂ ਦਾ ਜਿਹੜਾ ਸਹਿਯੋਗ ਹੁੰਦਾ, ਪਿਆਰ ਮਿਲਦਾ, ਉਸੇ ਦੇ ਹਿਸਾਬ ਨਾਲ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ। ਆਪਾਂ ਕਦੇ ਥੰਬਨੇਲ ਦੇ ਵਿੱਚ ਜਿੰਨਾ ਟਾਈਮ ਕਲੀਅਰ ਨਹੀਂ ਹੁੰਦਾ ਉਨਾ ਟਾਈਮ ਇਹ ਨਹੀਂ ਲਿਖਿਆ ਕਦੇ ਧੁੰਦ, ਮੀਂਹ, ਹਨੇਰੀ, ਝੱਖੜ, ਤੂਫਾਨ, ਇਸ ਤਰ੍ਹਾਂ ਦਾ ਕੁਝ ਨਹੀਂ ਲਿਖਿਆ। ਇੰਨਾ ਕੁ ਜ਼ਰੂਰ ਤੁਹਾਨੂੰ ਮੈਂ ਜ਼ਰੂਰ ਦੱਸ ਦਿੱਤਾ ਕਿ ਦੋ ਸਿਸਟਮ ਬਣੇ ਹੋਏ ਨੇ। ਇੱਕ ਲਹਿੰਦੇ ਵਾਲੀ ਸਾਈਡ ਤੁਸੀਂ ਖੁਦ ਜਾ ਕੇ ਭਾਰਤੀ ਮੌਸਮ ਵਿਗਿਆਨ ਦੇ ਅਫੀਸ਼ੀਅਲ ਸਾਈਟ ਦੇ ਵਿੱਚ ਇੱਕ ਸੈਟਲਾਈਟ ਖੁੱਲੂਗਾ, ਉਸ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਲਹਿੰਦੇ ਵਾਲੀ ਸਾਈਡ ਰਾਜਸਥਾਨ ਦੇ ਉੱਪਰਲੇ ਖੇਤਰ ਦੇ ਵਿੱਚ ਤੇ ਦੂਜਾ ਪਹਾੜੀ ਖੇਤਰਾਂ ਦੇ ਉੱਪਰਲੇ ਹਿੱਸੇ ਤੇ, ਯਾਨੀ ਕਿ ਲਦਾਖ, ਦੇ ਵਿੱਚ ਜਿਹੜਾ ਹਿਮਾਚਲ ਦੇ ਉੱਪਰਲੇ ਹਿੱਸੇ, ਯਾਨੀ ਕਿ ਜੰਮੂ ਦੇ ਉੱਪਰ ਨਾਲ ਲੱਗਦੇ ਇਲਾਕੇ ਨੇ, ਉਹਨਾਂ ਦੇ ਵਿੱਚ ਬਣਿਆ ਹੋਇਆ। ਉਹਦੇ ਨਾਲ ਪੰਜਾਬ ਦੇ ਵਿੱਚ ਦੀ ਬੱਦਲਵਾਈ ਅੱਜ ਅੱਧੀ ਰਾਤ ਤੋਂ ਬਾਅਦ ਗੁਜ਼ਰਨੀ ਜ਼ਰੂਰ ਸ਼ੁਰੂ ਹੋਊਗੀ, ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਹੋਊਗੀ ਤੇ ਇਸੇ ਤਰ੍ਹਾਂ ਉਹ ਲੰਘਦੀ ਹੋਈ ਨਜ਼ਰ ਆਊਗੀ। ਤੇ ਇਸ ਕਰਕੇ ਮੌਸਮ ਤਾਪਮਾਨ ਨੇ ਜਿਹੜੇ ਉਹ ਗਿਰਾਵਟ ਦੇ ਵਿੱਚ ਵੀ ਆਉਣਗੇ, ਠੰਡ ਹੋਰ ਵੱਧ ਦੇ ਵਿੱਚ ਵਾਧਾ ਵੀ ਹੁੰਦਾ ਹੋਇਆ ਨਜ਼ਰ ਆਊਗਾ। ਇੰਨਾ ਕੁ ਜ਼ਰੂਰ ਤੁਹਾਨੂੰ ਦੱਸ ਦਈਏ ਕਿ ਆਪਣਾ ਤੇ ਬਜ਼ੁਰਗਾਂ ਦਾ ਤੇ ਬੱਚਿਆਂ ਦਾ, ਪਸ਼ੂ ਪੰਛੀਆਂ ਦਾ ਖਿਆਲ ਜ਼ਰੂਰ ਰੱਖਿਓ ਹੁਣ, ਕਿਉਂਕਿ ਇਹ ਸੁੱਕੀ ਠੰਡ ਆ ਜੀ, ਜਦ ਤੀਕ ਮੀਂਹ ਨਹੀਂ ਪੈਂਦਾ ਉਨਾ ਟਾਈਮ ਇਹ ਜਿਹੜੀ ਠੰਡ ਆ ਉਹ ਇਸੇ ਤਰ੍ਹਾਂ ਜਿਹੜੀ ਮਾਰ ਕਰਦੀ ਜਾਊ, ਕਿਉਂਕਿ ਇਸ ਦੇ ਵਿੱਚ ਇਹ ਹੁੰਦਾ ਕਿ ਆਪਾਂ ਓਕੇ ਵੀਰੇ, ਧੰਨਵਾਦ ਜੀ। ਤੇ ਕਿਉਂਕਿ ਇਸ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਹਾਂ ਧੁੰਦ ਦੇ ਵਿੱਚ ਜਿਹੜਾ ਤਾਪਮਾਨ ਗਿਰਦਾ ਹੁੰਦਾ, ਪਰ ਮੀਂਹ ਵਾਲੇ ਸਿਸਟਮਾਂ ਦੇ ਵਿੱਚ ਤਾਪਮਾਨ ਜਿਹੜਾ ਉਹ ਹੋਰ ਡਾਊਨ ਹੋਊਗਾ। ਉੱਥੇ ਆਪਾਂ ਕੱਪੜਿਆਂ ਨੂੰ ਜਿਹੜਾ ਜਿਹੜਾ ਆਪਾਂ ਕੱਪੜੇ ਵਾਲਾ ਸਿਸਟਮ ਆ ਉਹ ਆਪਾਂ ਕਵਰ ਕਰ ਲੈਂਦੇ ਹੁੰਦੇ ਹਾਂ। ਤੇ ਆਪਾਂ ਉਸ ਚੀਜ਼ ਨੂੰ ਜਿਹੜਾ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਆਪਾਂ ਕਹਿ ਦਈਏ ਕੱਪੜੇ ਪਾਉਣੇ ਸ਼ੁਰੂ ਕਰ ਦਿਓ, ਠੰਡ ਵੱਧ ਗਈ। ਜਦੋਂ ਸੁੱਕੀ ਠੰਡ ਹੁੰਦੀ ਆ ਉਸ ਦੇ ਵਿੱਚ ਆਪਾਂ ਅਣਗੌਲਿਆਂ ਕਰ ਦਿੰਦੇ ਹਾਂ, ਉਸ ਚੀਜ਼ ਦੇ ਵਿੱਚ ਆਪਾਂ ਕੱਪੜਿਆਂ ਨੂੰ ਨਹੀਂ ਪਾਉਂਦੇ, ਘੱਟ ਕੱਪੜੇ ਪਾਉਣੇ, ਯਾਨੀ ਕਿ ਆਪਾਂ ਕਹਿੰਦੇ ਯਾਰ ਠੰਡ ਤਾਂ ਹੈ ਨਹੀਂ, ਧੁੱਪ ਨਿਕਲੀ ਹੋਈ ਆ ਦਿਨ ਦੇ ਵਿੱਚ। ਪਰ ਇਹ ਜਿਹੜੀ ਠੰਡ ਹੁੰਦੀ ਹੈ ਜੀ, ਇਹ ਬਹੁਤ ਮਾਰ ਕਰ ਜਾਂਦੀ ਆ। ਇਸ ਕਰਕੇ ਜ਼ਰੂਰ ਖਿਆਲ ਰੱਖਿਓ ਤੇ ਲਾਈਕ ਕਰਿਓ ਵੀਡੀਓ ਨੂੰ, ਸ਼ੇਅਰ ਕਰਿਓ, ਡਨ ਆਪਾਂ ਕਹਿ ਸਕਦੇ ਕਮੈਂਟ ਕਰਿਓ। ਜਿਵੇਂ ਕਿ ਸਾਡੇ ਨਾਲ ਬਾਈ ਸਾਡੇ ਗੁਰਪ੍ਰੀਤ ਸਿੰਘ ਜੀ ਸਰਨ ਸਾਹਿਬ ਜੁੜੇ ਤੇ ਉਹਨਾਂ ਨੇ ਸਾਨੂੰ ਸਪੋਰਟ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਆਪਾਂ ਸਵੇਰ ਦੀ ਵੀਡੀਓ ਦੇ ਵਿੱਚ ਮਿਲਾਂਗੇ ਦੋਸਤੋ। ਇੱਕ ਵੀਡੀਓ ਸ਼ਾਰਟ ਰੀਲ ਦੇ ਰੂਪ ਦੇ ਵਿੱਚ ਹਰ ਰੋਜ਼ ਸਵੇਰੇ ਪਾਉਂਦੇ ਰਹਿੰਦੇ ਆ ਤੇ ਉਹਨਾਂ ਨੂੰ ਜ਼ਰੂਰ ਲਾਈਕ ਤੇ ਸ਼ੇਅਰ ਕਰਿਆ ਕਰੋ ਜੀ। ਧੰਨਵਾਦ ਸਾਰੇ ਸੱਜਣਾ ਮਿੱਤਰਾਂ ਦਾ।